ਵਾਹਿਗੁਰੂ ਜੀ ਦੀ ਜੋਤ ਸਾਰਿਆਂ ਵਿੱਚ ਹੈ, ਪਰ ਸਾਰਿਆਂ ਵਿੱਚੋਂ ਇਹ ਦਰਸ਼ਨ ਕੀਤਿਆ ਕਿਉਂ ਨਹੀਂ ਸਫਲਤਾ ਮਿਲਦੀ ਪਈ? ਫਿਰ ਬੇਨਤੀ, ਸੰਤ ਜਨ ਅੰਦਰ ਇਬਾਦਤ ਕਰਨ ਵਾਲੀ ਰੂਹ ਦੇ ਅੰਦਰ ਹੀ ਕਿਉਂ, ਸਾਰਿਆਂ ਵਿੱਚ ਕਿਉਂ ਨਹੀਂ? ਜੋਤ ਤਾਂ ਸਭ ਵਿੱਚ ਹੈ। ਇਸ ਦਾ ਉੱਤਰ ਬਹੁਤ ਹੀ ਸੋਹਣਾ ਦਿੱਤਾ, ਪਰ ਇਹ ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਜਦੋਂ ਅਸੀਂ ਪਰਮਾਰਥ ਵਿੱਚ ਦਲੀਲਾਂ, ਉਦਾਹਰਨਾਂ ਖੱਬੇ ਸੱਜਿਓਂ ਪਕੜ ਕੇ ਗੱਲਾਂ ਕਰਨੇ ਆ ਨਾ, ਇਹ ਵੀ ਸਿਰਫ ਸਿਰਫ ਅੱਛਾ ਇਸ਼ਾਰੇ ਮਾਤਰ ਨੇ। ਸੱਚ ਇਹ ਵੇ ਕਿ ਜਿਸ ਨੇ ਇਸ ਦਰਦ ਨੂੰ ਜਾਣਿਆ ਹੈ ਉਹ ਹੀ ਕੇਵਲ ਦੱਸ ਸਕਦਾ ਹੈ, ਜਿਨੇ ਇਸ ਨੂੰ ਮਾਣਿਆ ਹੈ, ਜਿਸ ਨੇ ਜਿਸ ਨੇ ਇਸ ਨੂੰ ਹੰਢਾਇਆ ਹੈ। ਪਰ ਫਿਰ ਵੀ ਬੇਨਤੀ ਹੈ ਕਿ ਜੋਤ ਸਭ ਵਿੱਚ ਹੈ, ਇੱਥੋਂ ਤੱਕ ਕਿ ਜਿਹੜੇ ਮਨਮੁਖ ਬੰਦੇ ਨੇ ਗੁਰਬਾਣੀ ਮੁਤਾਬਕ ਉਹਨਾਂ ਵਿੱਚ ਵੀ ਪਰਮਾਤਮਾ ਦਾ ਨਾਮ ਹੈ। ਫਿਰ ਇਸ ਬੇਨਤੀ ਨੂੰ ਸੁਣਿਓ, ਉੱਥੇ ਮਹਾਰਾਜ ਜੀ ਨੇ ਇੱਕ ਬਚਨ ਕੀਤਾ ਹੈ, ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ। ਪਰ ਇਹ ਨਹੀਂ ਕਿਹਾ ਵੀ ਕੇਵਲ ਗੁਰਮੁਖ। ਮਹਾਰਾਜ ਅੱਗੇ ਕਹਿੰਦੇ ਮਨਮੁਖਾਂ ਸਾਦ ਨਾ ਪਾਇਆ। ਮਨਮੁਖ ਬੰਦਿਆਂ ਨੇ ਸਵਾਦ ਨਹੀਂ ਜਾਣਿਆ, ਹੈ ਤਾਂ ਉਹਨਾਂ ਵਿੱਚ ਵੀ ਨਾ ਜੀ। ਮਨਮੁਖਾਂ ਸਾਦ ਨਾ ਪਾਇਆ, ਜਿਉ ਕਸਤੂਰੀ ਮਿਰਗ ਨਾ ਜਾਣੈ ਭਰਮ ਦਾ ਭਰਮ ਭੁਲਾਇਆ। ਜਿਵੇਂ ਹਰਨ ਦੀ ਨਾਭੀ ਵਿੱਚ ਕਸਤੂਰੀ ਦਾ ਨਾਪਾ ਹੈ, ਹਰ ਹਰ ਹਰਨ ਵੈਸੇ ਕਸਤੂਰਿਆ ਨਹੀਂ ਹੁੰਦਾ। ਇੱਕ ਵਾਰ ਮੈਂ ਬੇਨਤੀ ਕੀਤੀ ਸੀ ਜੀ, ਜਿਹਦੇ ਅੰਦਰ ਇਹ ਨਾਪਾ ਖੁੱਲ ਜਾਂਦਾ ਨਾ ਕਸਤੂਰੀ ਦਾ, ਹਰਨ ਦੇ ਅੰਦਰ ਉਹਦੀ ਨਾਭੀ ਚ ਹੁੰਦਾ, ਜਦੋਂ ਖੁੱਲਦਾ ਤੇ ਉਹਦੇ ਵਿੱਚੋਂ ਕਮਾਲ ਦੀ ਸੁਗੰਧ ਆਉਂਦੀ, ਤੇ ਆਉਂਦੀ ਉਹਨੂੰ ਆਪਣੇ ਨਾਸਕਾ ਵਿੱਚੋਂ ਹੀ। ਹੁਣ ਉਹ ਸੁਗੰਧੀ ਅੰਦਰੋਂ ਨਿਕਲਦੀ ਏ, ਉਹ ਵਿਚਾਰਾ ਕੀ ਕਰਦਾ, ਝਾੜੀਆਂ ਵਿੱਚ ਮੂੰਹ ਮਾਰੀ ਜਾਂਦਾ। ਤੇ ਇਹਦਾ ਪਤਾ ਕਿਵੇਂ ਲੱਗੇ ਵੀ ਇਹਦੇ ਅੰਦਰ ਕਸਤੂਰੀ ਨਾਪਾ ਖੁੱਲ ਗਿਆ ਹੈ? ਇਹਦੇ ਤਿੰਨ ਚਾਰ ਕਾਰਨ ਨੇ। ਹਾਲਾਂ ਆਪਣਾ ਵਿਸ਼ਾ ਨਹੀਂ, ਆਪਣਾ ਇਹੀ ਹੈ ਵੀ ਜਿਨ੍ਹਾਂ ਅੰਦਰ ਪਰਮੇਸ਼ਵਰ ਵਸਦਾ ਹੈ, ਜਿਹੜੇ ਦਇਆ ਰੱਖਦੇ ਨੇ, ਜਿਹੜਾ ਹਿਰਦੇ ਜਿਹੜੇ ਅੱਤ ਦੇ ਕੋਮਲ ਨੇ। ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚੋਂ ਮੈਂ ਬੇਨਤੀ ਕਰ ਰਿਹਾ, ਆਮ ਤੌਰ ਤੇ ਹਰਨ ਜਿਹੜੇ ਨੇ ਉਹ ਚੁੰਗੀਆਂ ਮਾਰਦੇ, ਸਮਝਦੇ ਛਾਲਾਂ ਮਾਰਦੇ ਆ ਚੰਚਲਤਾਈ 'ਚ, ਪਰ ਜਿਸ ਅੰਦਰ ਉਹ ਕਸਤੂਰੀ ਖੁੱਲ ਜਾਂਦੀ ਹੈ ਨਾ ਜੀ, ਉਹ ਚੰਚਲਤਾਈ ਵਿੱਚ ਛਾਲਾਂ ਮਾਰਨੀਆਂ ਛੱਡ ਦਿੰਦਾ। ਪਹਿਲਾ ਲੱਛਣ ਉਹਦਾ ਹੁੰਦਾ। ਦੂਜੀ ਗੱਲ, ਉਹ ਕਦੀ ਡਾਰ ਵਿੱਚ ਨਹੀਂ ਚੱਲਦਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਹਰਨਾਂ ਦੀਆਂ ਡਾਰਾਂ ਕਹਿੰਦੇ ਹਾਂ, ਉਹ ਡਾਰ ਤੋਂ ਵੱਖ ਜਿਹਾ ਹੋ ਜਾਂਦਾ, ਚੰਚਲਤਾਈ ਵਿੱਚ ਛਾਲਾਂ ਨਹੀਂ ਮਾਰਦਾ, ਡਾਰ ਤੋਂ ਵੱਖ ਹੋ ਜਾਂਦਾ। ਤੇ ਤੀਸਰਾ ਉਹਦਾ ਗੁਣ ਹੁੰਦਾ, ਉਹ ਆਪਣੀ ਗਰਦਨ ਨੂੰ ਝੁਕਾ ਕੇ ਧਰਤੀ ਵੱਲ ਹੀ ਰੱਖਦਾ। ਉਹਦਾ ਕਾਰਨ ਕਿਉਂਕਿ ਉਹਦੇ ਅੰਦਰ ਉਹ ਸੁਗੰਧੀ ਹੈ, ਪਰ ਉਹ ਆਪਣੇ ਅੰਦਰੋਂ ਸੁਗੰਧੀ ਮਾਨਦਾ, ਬਾਹਰੋਂ ਲੱਭਦਾ ਹੈ। ਸੱਚੀ ਗੁਰਮੁਖੋ, ਜਿਹਦੇ ਅੰਦਰ ਨਾਮ ਦਾ ਨਾਪਾ ਖੁੱਲ ਜਾ, ਲੱਛਣ ਉਹਦੇ ਵੀ ਇਹੀ ਨੇ।
ਉਹ ਚੰਚਲਤਾ ਹੀ ਛੱਡ ਦਿੰਦਾ ਹੈ, ਉਹ ਗੈਰ ਗੰਭੀਰ ਹੋ ਜਾਂਦਾ ਹੈ। ਤੀਸਰੀ ਗੱਲ, ਉਹ ਭੇਡਾਂ ਚਾਲ ਡਾਰਾਂ ਪਿੱਛੇ ਨਹੀਂ ਤੁਰਦਾ, ਉਹਦੀ ਚਾਲ ਸੰਸਾਰ ਤੋਂ ਵੱਖਰੀ ਹੋ ਜਾਂਦੀ, ਜਿਹਨੂੰ ਅਸੀਂ ਬਾਣੀ ਵਿੱਚ ਸ਼ਬਦ ਪੜ੍ਹਦੇ ਹਾਂ, ਭਗਤਾ ਕੀ ਚਾਲ ਨਿਰਾਲੀ, ਚਾਲਹ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ ਚੱਲਣਾ। ਉਹ ਚਾਲ ਸੱਚੀ ਮੁੱਚੀ ਵੱਖਰੀ ਜੀਵਨ ਜਾਚ ਹੋ ਜਾਂਦੀ। ਤੀਸਰੀ ਗੱਲ, ਉਹ ਆਪਣੇ ਅੰਦਰ ਹੀ ਧਿਆਨ ਵਿੱਚ ਮਗਨ ਹੋ ਜਾਂਦੇ ਆ। ਪਰ ਮੈਂ ਵਿਸ਼ੇ ਤੋਂ ਥੋੜਾ ਜਿਹਾ ਹਟਿਆ, ਇਸ ਕਰਕੇ ਮਹਾਰਾਜ ਦਾ ਇਹ ਬਚਨ ਕਿ ਮਨਮੁਖ ਵਿੱਚ ਅੰਮ੍ਰਿਤ ਹੈ, ਪਰ ਉਹਨੇ ਸਵਾਦ ਨਹੀਂ ਜਾਣਿਆ। ਇਹ ਨਹੀਂ ਕਿਹਾ ਵੀ ਮਨਮੁਖ ਵਿੱਚ ਅੰਮ੍ਰਿਤ ਨਹੀਂ। ਗੁਰਮੁਖ ਸਭਨੀ ਘਟੀ ਸੋ ਵਸੈ, ਸਹਿ ਬਿਨ ਘਟ ਨਾ ਕੋਈ। ਕੋਈ ਐਸਾ ਹਿਰਦਾ ਹੈ ਜਿਹਦੇ ਵਿੱਚ ਵਾਹਿਗੁਰੂ ਜੀ ਨਹੀਂ ਵਸਦੇ ਪਏ? ਦਾਸ ਨੇ ਇੱਕ ਵਾਰ ਬੇਨਤੀ ਕੀਤੀ ਸੀ, ਥੋੜਾ ਜਿਹਾ ਧਿਆਨ ਨਾਲ ਸੁਣਿਓ। ਜਿੰਨਾ ਮਰਜੀ ਬੰਦਾ ਪਾਪੀ ਹੋ ਜਾਏ, ਜਿੰਨਾ ਮਰਜੀ ਬੰਦਾ ਗੁਨਾਹਗਾਰ ਹੋਵੇ, ਇਸ ਇਸ ਗੱਲ ਨੂੰ ਧਿਆਨ ਨਾਲ ਸੁਣਿਓ, ਕਿਉਂਕਿ ਬੰਦਾ ਪਹਿਲਾਂ ਪਾਪ ਕਰਦਾ ਹੈ, ਫਿਰ ਸੱਚੀ ਮੁੱਚੀ ਕੀਤੇ ਹੋਏ ਆਪਣੇ ਪਾਪਾਂ ਤੋਂ ਹੀ ਕੰਬੀ ਜਾਂਦਾ ਹੈ, ਆਪਣੇ ਆਪ ਤੋਂ ਹੀ ਡਰ ਲੱਗਦਾ, ਦੂਜਾ ਕਿਹੜਾ ਡਰਾਉਂਦਾ ਹੈ। ਜਿੰਨਾ ਮਰਜੀ ਗੁਨਾਹਗਾਰ ਪਾਪੀ ਕਹਿ ਲੋ, ਸ਼ਬਦ ਵਰਤ ਲੋ, ਪਰ ਗੁਰਮੁਖੋ ਹਰ ਬੰਦੇ ਵਿੱਚ ਮਰਦੇ ਦਮ ਤੱਕ ਨਿਰਮਲ ਹੋਣ ਦੀ ਸਮਰੱਥਾ ਰਹਿੰਦੀ ਹੈ। ਜਿਵੇਂ ਪਾਣੀ ਜਿੰਨਾ ਮਰਜੀ ਮੈਲਾ ਹੋ ਜਾਏ, ਇਹ ਭਰਿਆ ਹੋਵੇ ਮੈਲ ਨਾਲ, ਚਿੱਕੜ ਭਰਿਆ ਹੋਵੇ, ਕਾਲਾ ਹੋ ਜਾਏ, ਯਾਦ ਰੱਖਿਓ ਇੱਕ ਦਿਨ ਪਾਣੀ ਵਿੱਚ ਵੀ ਨਿਰਮਲਤਾਈ ਦਾ ਗੁਣ ਕਦੀ ਮਰਦਾ ਨਹੀਂ, ਉਹ ਕਾਇਮ ਰਹਿੰਦਾ ਹੈ। ਜਦੋਂ ਉਹ ਕਿਰਨ ਪੈਂਦੀ ਹੈ, ਪਾਣੀ ਨੂੰ ਨਿਰਮਲ ਨੂੰ ਉਡਾ ਕੇ ਲੈ ਜਾਂਦੀ ਹੈ ਤੇ ਮੈਲ ਧਰਤੀ ਉੱਤੇ ਰਹਿ ਜਾਂਦੀ ਹੈ। ਜਿਹੜਾ ਪਾਣੀ ਹੈ, ਸੱਚ ਇਹ ਵੇ ਕਿ ਉਹਦੀ ਉਹਦੀ ਮੈਲ ਜਿਹੜੀ ਥੱਲੇ ਰਹਿ ਗਈ, ਪਾਣੀ ਤਾਂ ਉੱਡ ਗਿਆ। ਮੈਂ ਫਿਰ ਬੇਨਤੀ ਕਰਾਂਗਾ ਹਰ ਇੱਕ ਦੇ ਅੰਦਰ, ਫਿਰ ਇੱਥੇ ਬੇਨਤੀ ਹੈ ਵੀ ਸਾਰਿਆਂ ਵਿੱਚ ਹੈ, ਜਿਹੜੇ ਕਈ ਵਾਰੀ ਕਹਿੰਦੇ ਵੀ ਸੰਤ ਦੇ ਦਰਸ਼ਨ ਕਿਉਂ ਹੈ, ਮੈਂ ਫਿਰ ਅਰਜ਼ ਕਰਾਂਗਾ ਇਸ ਗੱਲ ਨੂੰ ਦੁਹਰਾਉਣ ਲਈ ਕਿ ਪਰਪੰਚ ਪਹਿਲਾਂ ਵੀ ਸੀ, ਅੱਜ ਵੀ ਹੈ। ਇਸ ਗੱਲ ਨੂੰ ਭੁੱਲਿਓ ਨਾ, ਪਖੰਡ ਪਰਪੰਚ ਤੇ ਬਦੀ ਰਹਿੰਦੀ ਦੁਨੀਆ ਤੱਕ ਰਹਿਣੀ ਹੈ। ਅਰਜ਼ ਹੈ, ਆਪਾਂ ਕਹਾਂਗੇ ਜੀ ਆਪਾਂ ਨੈਗੇਟਿਵ ਨਹੀਂ, ਹੋ ਹੀ ਨਹੀਂ ਸਕਦਾ। ਯਾਦ ਰੱਖੋ, ਅੱਗੇ ਹੁਣ ਜਾਪ ਸਾਹਿਬ ਜੋ ਚੱਲਾਂ, ਸਵੇਰੇ ਮਰਜ਼ ਕੀਤੀ, ਐਸ ਚਾਨਣ ਦੀ ਕੀਮਤ ਆਪਣੇ ਕਰਕੇ ਨਹੀਂ, ਇਸ ਦੀ ਕੀਮਤ ਹਨੇਰੇ ਕਰਕੇ ਹੈ। ਜੇ ਹਨੇਰਾ ਹੈ ਤਾਂ ਇਹਦੀ ਕੀਮਤ ਹੈ ਨਾ, ਜੇ ਹਨੇਰਾ ਨਹੀਂ ਇਹਨੂੰ ਕਿਹਨੇ ਪੁੱਛਣਾ ਜੀ। ਬਦੀ ਤੇ ਨੇਕੀ, ਝੂਠ ਤੇ ਸੱਚ, ਇਹ ਦੋਨੋਂ ਚੀਜ਼ਾਂ ਰੱਬ ਨੇ ਸੱਚੀ ਮੁੱਚੀ ਪਾਪ ਤੇ ਪੁੰਨ, ਗੁਣ ਤੇ ਔਗਣ, ਇਹ ਚੱਲਦੀ ਰਹਿਣੇ ਨੇ। ਜੇ ਜੁਗ ਜੁਗ ਭਗਤ ਪੈਦਾ ਹੋਇਆ ਨਾ, ਤੇ ਯਾਦ ਰੱਖਿਓ ਜੁਗ ਜੁਗ ਦੇ ਵਿੱਚ ਦੁਸ਼ਟ ਤੇ ਜ਼ਾਲਮ ਵੀ ਪੈਦਾ ਹੋਇਆ ਹੈ।
ਥੋੜਾ ਜਿਹਾ ਇਸ ਨੂੰ ਮਤਲਬ ਖੁੱਲੇ ਹਿਰਦੇ ਨਾਲ ਵਿਸ਼ਾਲ ਕੇ ਸੋਚ ਕੇ। ਹੁਣ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕੱਲ ਸੀ ਅਮੋਘ ਦਰਸ਼ਨ ਨੇ ਸੰਤ ਦੇ, ਜਪਣ ਵਾਲੇ ਦੇ ਕਿਉਂ ਹੀ? ਆਪਾਂ ਕਹਾਂਗੇ ਦੂਜੇ ਵਿੱਚ ਰੱਬ ਨਹੀਂ ਵਸਦਾ। ਹਾਂ, ਇੱਥੇ ਸਿਰਫ ਦੋ ਕੁ ਉਦਾਹਰਨਾਂ ਮੈਂ ਆਪ ਜੀ ਨੂੰ ਦੇਣੀਆਂ ਨੇ। ਪਾਣੀ ਹੋਵੇ ਨਿਰਮਲ ਤੇ ਨਾਲੇ ਹੋਵੇ ਟਿਕਿਆ, ਬਿਲਕੁਲ ਨਿਰਮਲ ਪਾਣੀ ਤੇ ਟਿਕਿਆ ਹੋਇਆ ਪਾਣੀ ਵਿੱਚ ਤਰੰਗ ਨਾ ਪੈਦਾ ਹੋਵੇ। ਸੂਰਜ ਆ ਬਾਹਰ ਨਿਕਲਿਆ ਸੜਕ ਦੇ ਉੱਤੇ ਨਹੀਂ ਪੈ ਰਹੀ ਕਿਰਨਾਂ ਸੂਰਜ ਦੀਆਂ, ਮਿੱਟੀ ਤੇ ਪੈਂਦੀਆਂ ਨੇ, ਸਾਡੇ ਕੱਪੜਿਆਂ ਤੇ ਪੈਂਦੀਆਂ ਨੇ। ਸੂਰਜ ਜਿਹੜਾ ਰੁੱਖ ਬਨਸਪਤੀ ਦੇ ਪੱਤਿਆਂ ਤੇ ਕਿਰਨਾਂ ਪੈਂਦੀਆਂ ਨੇ। ਤੇ ਮੇਰੀ ਫਿਰ ਬੇਨਤੀ ਹੈ, ਉਦਾਹਰਨ ਸਿਰਫ ਇੱਕ ਦੁਨਿਆਵੀ ਜਿਹੀ ਜਿਹਨੇ ਅਮੋਘ ਦਰਸ਼ਨ ਕੀਤੇ ਨੇ ਉਹਦੇ ਉੱਤੇ ਕਿਹੜੀ ਉਦਾਹਰਨ ਢੁਕਣੀ ਹੈ ਜੀ? ਜਿਹਨੇ ਮਾਣ ਹੀ ਲਿਆ ਉਹਨੂੰ ਕਿਹੜੀ ਐਗਜ਼ਾਮਪਲ ਦੀ ਲੋੜ ਹੈ? ਜਿਹਨੇ ਇਸ ਚੀਜ਼ ਨੂੰ ਚੱਖ ਲਿਆ ਹੈ। ਹੁਣ ਕਦੀ ਤੁਸੀਂ ਦੇਖਿਓ ਜ਼ਮੀਨ ਦੇ ਵਿੱਚੋਂ ਸੂਰਜ ਦਾ ਪ੍ਰਤੀਬਿੰਬ ਮਿਲਦਾ? ਅਸੀਂ ਤੁਰੇ ਜਾਈਏ ਮਿੱਟੀ ਵਿੱਚੋਂ ਕਦੀ ਸਾਨੂੰ ਕਿਰਨਾਂ ਲਿਸ਼ਕ ਪਈ ਹੈ? ਨਹੀਂ ਪਈ ਨਾ। ਆ ਕੱਪੜਿਆਂ ਚੋਂ ਕਦੀ ਲਿਸ਼ਕ ਪਈ ਹੈ ਜੀ? ਪਰ ਜਦੋਂ ਪਾਣੀ ਟਿਕੇ ਨੂੰ ਝਾਤੀ ਮਾਰੋਗੇ ਤੇ ਸੂਰਜ ਉੱਤੇ ਹੈ, ਆਪ ਜੀ ਦੇਖੋਗੇ ਅੱਖਾਂ ਚੁੰਧਿਆ ਜਾਣਗੀਆਂ। ਸੂਰਜ ਤਾਂ ਸਾਰੀ ਧਰਤੀ ਤੇ ਕਿਰਨਾਂ ਸੱਟਦਾ ਹੈ, ਜਿੱਥੇ ਨਿਰਮਲਤਾਈ ਤੇ ਟਿਕਾ ਹੋਵੇ ਉਹਦੇ ਵਿੱਚੋਂ ਕਿਰਨਾਂ ਦਾ ਪ੍ਰਤੀਬਿੰਬ ਨਿਕਲਦਾ ਹੈ। ਇਸੇ ਤਰ੍ਹਾਂ ਜਿਹੜੇ ਹਿਰਦੇ ਅੱਤ ਦੇ ਨਿਰਮਲ ਨੇ, ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰ ਨਾਲੇ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛਾ ਲਾਗੋ ਘਰ ਫਿਰੈ ਕਹਿਤ ਕਬੀਰ। ਕਬੀਰ ਗੁਰਮੁਖੋ ਲੋਕ ਪਰਮੇਸ਼ਵਰ ਨੂੰ ਲੱਭਣ ਤੁਰਦੇ ਆ, ਅੰਦਰ ਨਿਰਮਲ ਹੋ ਜਾਏ। ਸੱਚੀ ਇਹ ਵੇ ਕਿ ਪ੍ਰਭੂ ਕਬੀਰ ਨੂੰ ਆਵਾਜ਼ਾਂ ਮਾਰਦਾ ਹੈ। ਮੈਂ ਫਿਰ ਬੇਨਤੀ ਕਰਾਂ, ਨਿਰਮਲ ਹਿਰਦਾ ਤੇ ਟਿਕਿਆ, ਇਹ ਇਹ ਦੋਨਾਂ ਦਾ ਸੰਬੰਧ ਹੀ ਬੜਾ ਜੀ। ਚਲੋ ਮੈਂ ਟਿਕਿਆ ਸ਼ਬਦ ਕਹਿਣਾ ਪਿਆ, ਉਂਝ ਵੈਸੇ ਜਿੱਥੇ ਨਿਰਮਲ ਹਿਰਦਾ ਆ ਜਾਏ ਨਾ, ਉੱਥੇ ਨਾ ਟਿਕਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਮੈਲ ਹੀ ਭਟਕਣਾ ਹੈ। ਜਿੱਥੇ ਮੈਲ ਕੋਈ ਨਹੀਂ ਉੱਥੇ ਕੋਈ ਭਟਕਣਾ ਨਹੀਂ। ਦੁਬਦਾ ਦੁਰਮਤ ਭਰਮਤ ਹੈ ਚਤਰਕੁੰਟ। ਭਾਈ ਗੁਰਦਾਸ ਸਾਹਿਬ ਜੀ, ਦੁਬਦਾ ਵਾਲਾ ਜਿਹੜਾ ਫੈਸਲੇ ਨਹੀਂ ਕਰ ਸਕਦਾ, ਤੇ ਦੁਰਮਤ ਜਿਹਦੀ ਮਤ ਭੈੜੀ ਹੈ ਉਹਦਾ ਮਨ ਚਾਰ ਕੁੰਟ ਚ ਭੱਜਦਾ ਹੈ। ਦੁਬਦ ਦੁਬਦਾ ਦੁਰਮਤ ਭਰਮਤ ਹੈ ਚਤਰਕੁੰਟ, ਗੁਰਮਤ ਏਕ ਟੇਕ ਮੋਨ ਨਾ ਬਕਤ ਹੈ। ਜਿਹਦਾ ਹਿਰਦਾ ਗੁਰੂ ਦੀ ਮੱਤ ਨਾਲ ਨਿਰਮਲ ਹੋ ਜਾਏ ਪਿਆਰਿਓ, ਉਹਦੇ ਅੰਦਰ ਫੁਰਨੇ ਕਿਉਂ ਨਹੀਂ? ਮੇਰੀ ਫਿਰ ਬੇਨਤੀ, ਨਿਰਮਲ ਹਿਰਦੇ, ਰੂਹਾਨੀ ਹਿਰਦੇ, ਰੱਬ ਤਾਂ ਉਹਨਾਂ ਵਿੱਚੋਂ ਝਲਕਾਂ ਮਾਰਦਾ ਹੈ, ਉਹਨਾਂ ਵਿੱਚੋਂ ਪ੍ਰਤੀਬਿੰਬ ਹੈ। ਦੂਸਰੀ ਬੇਨਤੀ ਇੱਕ ਹੋਰ, ਆ ਦਰਪਣ ਅਸੀਂ ਸ਼ੀਸ਼ਾ ਵਰਤਨੇ, ਕਿਉਂਕਿ ਇਸ ਸੰਬੰਧੀ ਮੈਂ ਜ਼ਿਆਦਾ ਡੀਟੇਲ ਨਾਲ ਨਹੀਂ ਸੀ ਗੱਲ ਕੀਤੀ ਕੱਲ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਜਿਹੜੇ ਸ਼ਬਦ ਚ ਰਤੇ ਨੇ, ਦਇਆ ਨੂੰ ਪਿਆਰ ਕਰਦੇ ਨੇ, ਕਰੁਣਾ ਦੇ ਘਰ ਚ ਰਹਿੰਦੇ ਨੇ, ਤੇ ਕਲਯੁਗ ਵਿੱਚ ਪ੍ਰਮਾਤਮਾ ਦੀ ਕੀਰਤੀ ਕਰਨੀ, ਉਹਨਾਂ ਦੇ ਅੰਦਰੋਂ ਭਰਮ ਤੇ ਮੋਹ ਮੁੱਕ ਜਾਂਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਇਸ ਗੱਲ ਲਈ ਦੂਸਰੀ ਉਦਾਹਰਨ, ਸ਼ੀਸ਼ੇ ਉੱਤੇ ਧੂੜ ਜੰਮ ਜਾਏ। ਧੂੜ ਛੱਡੋ, ਆਪਾਂ ਸਵੇਰੇ ਇਸ਼ਨਾਨ ਕਰਨੇ ਆ ਆਪਣੇ ਘਰਾਂ 'ਚ ਨੇ, ਗਰਮ ਪਾਣੀ ਛੱਡਿਆ ਹੋਵੇ ਨਾ ਸ਼ੀਸ਼ਾ ਤੇ ਉਹੀ ਚਿਹਰਾ ਕੋਈ ਨਹੀਂ ਨਜ਼ਰ ਆਉਂਦਾ। ਹਾਂਜੀ, ਦੂਸਰੇ ਕਮਰੇ 'ਚ ਥੋੜਾ ਜਿਹਾ ਕੁਝ ਹੋ ਗਿਆ, ਉਹ ਜਿਹੜੀ ਭਾਪ ਹੈ ਜਾਂ ਧੂੜ ਕਹਿ ਲਓ, ਅਸੀਂ ਕੀ ਜੀ ਸ਼ੀਸ਼ਾ ਮੈਲਾ ਹੋ ਗਿਆ, ਸ਼ੀਸ਼ਾ ਨਿਰਮਲ ਹੀ ਹੈ। ਬਸ ਜਦੋਂ ਉੱਪਰ ਵਾਲੀ ਧੁੰਦ ਜੀ ਉਤਰ ਗਈ ਤੇ ਵਿੱਚੋਂ ਚਿਹਰੇ ਦਿਸਣ ਲੱਗ ਪੈਂਦੇ ਆ। ਕਈ ਵਾਰੀ ਧੁੰਦ ਇੰਨੀ ਉਹਦੇ ਸ਼ੀਸ਼ੇ ਤੇ ਆਉਂਦੀ, ਦਿਸਦੀ ਕੁਝ ਨਹੀਂ। ਗੁਰਮੁਖੋ, ਅੰਦਰ ਦੇ ਸ਼ੀਸ਼ੇ ਦੇ ਉੱਤੇ ਜਦੋਂ ਵਾਸ਼ਨਾ ਦੀ ਧੁੰਦ ਜੰਮ ਜਾਏ ਨਾ, ਉਦੋਂ ਆਪਾ ਨਜ਼ਰ ਨਹੀਂ ਆਉਂਦਾ। ਜਦੋਂ ਸ਼ੀਸ਼ਾ ਸਾਫ਼ ਹੋ ਜਾਏ, ਧੂੜ ਲਹਿ ਜਾਏ, ਧੁੰਦ ਲਹਿ ਜਾਏ, ਤੇ ਸੱਚੀ ਮੁੱਚੀ ਆਪਣਾ ਹੀ ਚਿਹਰਾ ਦਿਸਦਾ ਹੈ। ਬਿਲਕੁਲ ਇਨ ਬਿਨ ਇਸੇ ਤਰ੍ਹਾਂ ਹੀ ਹੈ।